Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਅੱਜ ਸਾਰਾ ਫੋਕਸ, ਸਾਰੇ ਲੋਕਾਂ ਦਾ ਨਜ਼ਰੀਆ, ਸਾਰੇ ਲੋਕਾਂ ਦਾ ਧਿਆਨ ਕਿਸਾਨ ਅੰਦੋਲਨ ਤੇ ਲੱਗਿਆ ਹੋਇਆ ਸੀ। ਮੀਡੀਆ ਦੇ ਵਿੱਚ ਵੀ ਇਹੋ ਮੁੱਖ ਖਬਰ ਚਰਚਾ ਵਿੱਚ ਬਣੀ ਰਹੀ, ਪਰ ਜੋ ਨੈਸ਼ਨਲ ਮੀਡੀਆ, ਜਿਹਨੂੰ ਗੋਦੀ ਮੀਡੀਆ ਕਿਹਾ ਜਾਂਦਾ ਹੈ, ਉਹਦਾ ਨਜ਼ਰੀਆ ਹੋਰ ਸੀ, ਪੰਜਾਬ ਵਾਲੇ ਮੀਡੀਆ ਦਾ ਨਜ਼ਰੀਆ ਹੋਰ ਸੀ। ਤਕਰੀਬਨ 11, 11:30 ਵਜੇ ਤੋਂ ਲੈ ਕੇ ਕਿਸਾਨਾਂ ਤੇ ਗੋਲਾਬਾਰੀ ਸ਼ੁਰੂ ਹੋਈ। ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਤੇ ਕਾਫੀ ਤਸ਼ੱਦਦ ਕੀਤਾ ਜੋ ਹਰਿਆਣਾ ਪੁਲਿਸ ਹੈ। ਇੱਥੋਂ ਤੱਕ ਕਿ ਹਰਿਆਣਾ ਪੁਲਿਸ ਖਨੌਰੀ ਦੇ ਵਿੱਚ ਆ ਕੇ ਜਦੋਂ ਕਿਸਾਨਾਂ ਨੂੰ ਖਦੇੜ ਦਿੱਤਾ ਤਾਂ ਟਰਾਲੀਆਂ ਤੇ ਟਰੈਕਟਰਾਂ ਦੀ ਭੰਨ ਤੋੜ ਵੀ ਕੀਤੀ ਤੇ ਕਈ ਲੋਕਾਂ ਨੂੰ ਨਜਾਇਜ਼ ਕੁੱਟਿਆ ਵੀ, ਤੇ ਇੱਥੋਂ ਤੱਕ ਕਿ ਕੁਝ ਹਰਿਆਣਾ ਦੇ ਜਿਹੜੇ ਕਿਸਾਨਾਂ ਦੀ ਵੀ ਕੁੱਟਮਾਰ ਕੀਤੀ। ਇੱਕ ਨੌਜਵਾਨ ਦੀ ਇਸੇ ਗੋਲੀਬਾਰੀ ਦੇ ਵਿੱਚ ਮੌਤ ਹੋ ਗਈ, ਪਰ ਇਹਦੇ ਬਾਰੇ ਅਜੇ ਵਿਵਾਦ ਹੈ ਕਿ ਸਿੱਧੀ ਗੋਲੀ ਨਾਲ ਡੈਥ ਹੋਈ ਹੈ ਜਾਂ ਫਿਰ ਜੋ ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ ਉਹਨਾਂ ਨਾਲ ਡੈਥ ਹੋਈ ਆ ਜਾਂ ਫਿਰ ਕੀ ਰਬੜ ਦੀਆਂ ਗੋਲੀਆਂ ਨਾਲ ਡੈਥ ਹੋਈ ਆ। ਪਰ ਰਜਿੰਦਰਾ ਹਸਪਤਾਲ ਦੇ ਜਿਹੜੇ ਡਾਕਟਰ ਨੇ ਉਹਨਾਂ ਦਾ ਕਹਿਣਾ ਕਿ ਬੁਲਟ ਚੱਲੇ ਨੇ। ਸੋ ਇੱਕ ਨੌਜਵਾਨ ਦੀ ਡੈਥ ਹੋਈ ਆ ਤੇ ਕਈ ਗੰਭੀਰ ਜ਼ਖਮੀ ਵੀ ਨੇ। ਇੱਕ ਦੋ ਨੌਜਵਾਨ ਹਰਿਆਣਾ ਦੇ ਹਸਪਤਾਲਾਂ ਦੇ ਵਿੱਚ ਦਾਖਲ ਨੇ। ਵੱਡਾ ਸਵਾਲ ਇਹ ਆ ਕਿ ਕੀ ਦੂਸਰੀ ਸਟੇਟ ਦੀ ਪੁਲਿਸ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਇਸ ਤਰ੍ਹਾਂ ਕਾਰਵਾਈ ਕਰ ਸਕਦੀ ਆ? ਸੋ ਸਰਕਾਰ ਦਾ ਪੱਖ ਇਹਦੇ ਬਾਰੇ ਆਉਣਾ ਹੈ, ਉਹਦੇ ਬਾਰੇ ਬਾਅਦ ਚ ਗੱਲ ਕਰਾਂਗੇ। ਫਿਲਹਾਲ ਗੱਲ ਕਰਾਂਗੇ ਕਿ ਕਾਨੂੰਨੀ ਨੁਕਤੇ ਤੋਂ ਹਰਿਆਣਾ ਸਰਕਾਰ ਫੇਲ ਕਿੱਥੇ ਸਾਬਤ ਹੋਈ ਆ ਤੇ ਹਰਿਆਣਾ ਸਰਕਾਰ ਦਾ ਨੁਕਸ ਕੀ ਬਣਦਾ। ਮੇਰੇ ਨਾਲ ਨੇ ਐਡਵੋਕੇਟ ਉਪਜੀਤ ਸਿੰਘ ਬਰਾੜ, ਜੋ ਕਿਸਾਨ ਅੰਦੋਲਨ ਤੇ ਨਿਗਾਹ ਰੱਖ ਰਹੇ ਨੇ। ਗੱਲ ਕਰਦੇ ਹਾਂ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ। ਸਭ ਤੋਂ ਪਹਿਲਾਂ ਰਾਬਤਾ ਪੰਜਾਬ ਨੂੰ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਰਾੜ ਸਾਹਿਬ, ਆਪਾਂ ਕਰ ਲਈਏ ਅੰਦੋਲਨ ਤੋਂ ਸ਼ੁਰੂ, ਕਿਉਂਕਿ ਹੁਣ ਸ਼ਾਮ ਨੂੰ ਪ੍ਰੈਸ ਕਾਨਫਰੰਸ ਕੀਤੀ ਆ ਜੋ ਸਰਵਣ ਸਿੰਘ ਪੰਧੇਰ ਨੇ, ਉਹ ਕਹਿੰਦੇ ਵੀ ਅੰਦੋਲਨ ਜਾਰੀ ਰਹੇਗਾ, ਪਰ ਖਨੌਰੀ ਵਾਲੀਆਂ ਘਟਨਾਵਾਂ ਦਾ ਪਹਿਲਾਂ ਜਾਇਜ਼ਾ ਲਵਾਂਗੇ, 2 ਦਿਨ ਮੰਥਨ ਕਰਾਂਗੇ, ਉਦੋਂ ਬਾਅਦ ਅਗਲੀ ਰਣਨੀਤੀ ਤੈਅ ਕਰਾਂਗੇ। ਜਦਕਿ ਨੌਜਵਾਨ ਕਾਫੀ ਤੱਤੇ ਨੇ, ਗਰਮ ਨੇ, ਉਹ ਕਹਿੰਦੇ ਫਿਰ ਸਾਨੂੰ ਪਿਛਲੇ ਹਫ਼ਤੇ ਤੋਂ ਲਗਾਤਾਰ ਕਿਉਂ ਬਿਠਾਇਆ ਬਾਰਡਰ ਤੇ, ਜੇਕਰ ਬਾਰਡਰ ਪਾਰ ਨਹੀਂ ਕਰਨਾ। ਪਰ ਨੌਜਵਾਨ ਵੀ ਕੁਝ ਨਹੀਂ ਕਰ ਸਕਦੇ ਜਦੋਂ ਐਡੀਆਂ ਵੱਡੀਆਂ ਰੋਕਾਂ ਹੋਣ, ਇਸ ਤਰ੍ਹਾਂ ਸਿੱਧੀਆਂ ਗੋਲੀਆਂ ਚੱਲਦੀਆਂ ਹੋਣ, ਕਿਉਂਕਿ ਜਿਹੜੇ ਕਾਰਤੂਸ ਨੇ ਉਹ 12 ਬੋਰ ਦੇ ਵੀ ਸਾਹਮਣੇ ਆ ਗਏ ਨੇ, ਹੋਰ ਜਿਹੜੀਆਂ ਪੱਕੀਆਂ ਬੰਦੂਕਾਂ ਹੁੰਦੀਆਂ ਨੇ ਉਹਦੇ ਵੀ ਸਾਹਮਣੇ ਆ ਗਏ ਨੇ। ਲੱਗਦਾ ਕਿ ਹਰਿਆਣਾ ਪੁਲਿਸ ਠਾਣ ਕੇ ਚੱਲ ਚੁੱਕੀ ਹੈ ਕਿ ਨੁਕਸਾਨ ਕਰਨਾ ਹੀ ਕਰਨਾ ਪੰਜਾਬ ਦੇ ਨੌਜਵਾਨਾਂ ਦਾ। ਦੂਸਰੀ ਗੱਲ, ਜਦੋਂ ਭੀੜ ਨੂੰ ਖਦੇੜਨਾ ਹੋਵੇ ਤਾਂ ਗੋਲੀ ਗਿੱਟਿਆਂ 'ਚ ਮਾਰੀਦੀ ਆ, ਜੇ 303 ਦੀ ਮਾਰਨੀ ਹੋਵੇ। ਇਹ ਨਹੀਂ ਹੁੰਦਾ ਕਿ ਸਿੱਧੀਆਂ ਗੋਲੀਆਂ ਚਲਾਓ। ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਆ। ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ ਕਿ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਇੰਨੀ ਸਖਤ ਕਿਉਂ ਬਣ ਗਈ ਹੈ? ਇੱਕ ਪਾਸੇ ਪੰਜਾਬ ਤੋਂ ਪਾਣੀ ਭਾਲਦੀ ਹੈ ਕਿ ਸਾਨੂੰ ਪਾਣੀ ਦੇ ਦਿਓ, ਹੋਰ ਨਹਿਰ ਕੱਢਣ ਨੂੰ ਦੇ ਦਿਓ, ਦੂਜੇ ਪਾਸੇ ਗੋਲੀਆਂ।
ਖੋਖਰ ਸਾਹਿਬ, ਹਰਿਆਣਾ ਪੁਲਿਸ ਨੇ ਐਸੀ ਦਰਿੰਦਗੀ ਦਿਖਾਈ ਆ ਜਿਹੜੀ ਕਿ ਦੁਸ਼ਮਣ ਦੇਸ਼ ਦੇ ਨਾਲ ਵੀ ਨਹੀਂ ਦਿਖਾਈ ਜਾਂਦੀ। ਇਹਨਾਂ ਨੇ ਤਾਂ ਇਸ ਤਰ੍ਹਾਂ ਜਿਹੜਾ ਵਰਤਾਓ ਕੀਤਾ ਹੈ ਇੱਥੋਂ ਅਮਨ ਪਸੰਦ ਕਿਸਾਨਾਂ ਦੇ ਨਾਲ, ਜਿਹੜੇ ਕਿ ਆਪਣੀ ਹੱਕੀ ਮੰਗਾਂ ਲਈ ਕਈ ਦਿਨਾਂ ਦੇ ਲਗਾਤਾਰ ਅੰਦੋਲਨ ਕਰ ਰਹੇ ਹਨ ਤੇ ਔਰ ਉਹ ਦਿੱਲੀ ਜਾਣਾ ਚਾਹੁੰਦੇ ਆ, ਉਹ ਦਿੱਲੀ ਉਹਨਾਂ ਨੂੰ ਜਾਣ ਨਹੀਂ ਦੇ ਰਹੇ। ਬਹੁਤ ਵੱਡੇ ਵੱਡੇ ਇਹਨਾਂ ਨੇ ਦੀਵਾਰਾਂ, ਤਾਰਾਂ, ਕੰਡਿਆਲੀਆਂ ਤਾਰਾਂ ਤੇ ਜਿਹੜੇ ਹੇਠਾਂ ਜਿਹੜੇ ਲੋਹੇ ਦੀਆਂ ਬੌੜੀਆਂ ਤਿੱਖੀਆਂ ਮੇਖਾਂ ਲਾਈਆਂ ਹੋਈਆਂ, ਤੇ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਜਿਵੇਂ ਅੱਜ ਕੀਤਾ, ਕਿਉਂਕਿ ਲਗਾਤਾਰ ਕਈ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਜਦੋਂ ਸਰਕਾਰ ਸਿਰਫ ਇਹਨਾਂ ਨੂੰ ਅੰਦੋਲਨ ਖਤਮ ਕਰਨ ਬਾਰੇ ਕਹਿ ਰਹੀ ਸੀਗੀ ਤੇ ਕੋਈ ਠੋਸ ਜਿਹੜਾ ਹੱਲ ਨਹੀਂ ਦੇ ਰਹੀ ਸੀਗੀ, ਤਾਂ ਕਿਸਾਨਾਂ ਨੇ ਜਦੋਂ ਅੱਜ ਅੱਗੇ ਦਿੱਲੀ ਜਾਣ ਦੇ ਲਈ ਆਪਣਾ ਰਸਤਾ ਵਧਾਇਆ, ਆਪਣਾ ਮੋਰਚਾ ਅੱਗੇ ਵਧਾਉਣ ਦੀ ਕੋਸ਼ਿਸ਼ ਕਰੀ, ਤਾਂ ਜਿਵੇਂ ਅੱਜ ਤਸ਼ੱਦਦ ਕੀਤਾ, ਤਾਂ ਮੈਂ ਸੋਚਦਾ ਵੀ ਇਹ ਬਹੁਤ ਹੀ ਜਿਹੜੀ ਘਟੀਆ ਹਰਕਤ ਆ ਹਰਿਆਣਾ ਪੁਲਿਸ ਦੀ ਤੇ ਹਰਿਆਣਾ ਸਰਕਾਰ ਦੀ, ਤੇ ਖਾਸ ਤੌਰ ਤੇ ਇਹਦੇ ਲਈ ਸਿੱਧਾ ਕੇਂਦਰ ਸਰਕਾਰ ਜ਼ਿੰਮੇਵਾਰ ਆ, ਜਿਹਦੇ ਇਸ਼ਾਰੇ ਤੇ ਜਿਹੜਾ ਇਹ ਹਰਿਆਣਾ ਸਰਕਾਰ ਕੰਮ ਕਰ ਰਹੀ ਆ। ਤੇ ਇਹਦੇ 'ਚ ਅੱਜ ਮੈਂ ਜੇ ਇਹ ਵੀ ਕਹਿ ਦੇਵਾਂ ਤਾਂ ਪੰਜਾਬ ਸਰਕਾਰ ਵੀ ਪੂਰੀ ਦੋਖੀ ਆ, ਪੂਰੀ ਦੋਸ਼ੀ ਆ, ਕਿਉਂਕਿ ਉਹਨਾਂ ਦੀ ਜੁਰਿਸਡਿਕਸ਼ਨ 'ਚ ਆ ਕੇ ਜਿਵੇਂ ਨਿਹੱਥੇ ਕਿਸਾਨਾਂ ਤੇ ਇਹਨਾਂ ਨੇ ਤਸ਼ੱਦਦ ਕੀਤਾ ਹੈ ਤੇ ਜਿਵੇਂ ਉਹਨਾਂ ਦੇ ਟਰੈਕਟਰ ਟਰਾਲੀਆਂ ਤੱਕ ਭੰਨ ਤੇ, ਜਿਵੇਂ ਉਹਨਾਂ ਦੇ ਇੱਕ ਨੌਜਵਾਨ ਸ਼ੁਭਕਰਨ ਸਿੰਘ, ਜਿਹੜਾ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀਗਾ ਤੇ ਜਿਹਦੀ ਮਾਤਾ ਦੀ ਬੜੇ ਲੰਮੇ ਸਮੇਂ ਪਹਿਲਾਂ ਡੈਥ ਹੋ ਗਈ ਸੀ, ਉਹਦੀ ਦਾਦੀ ਨੇ ਉਹਨੂੰ ਪਾਲਿਆ ਸੀਗਾ ਤੇ ਬਹੁਤ ਛੋਟਾ ਕਿਸਾਨ ਆ, ਉਹਦੀ ਖੋਪੜੀ ਦੇ ਵਿੱਚ ਗੋਲੀ ਮਾਰੀ ਆ। ਇਹ ਜੇ ਆਪਾਂ ਕਹੀਏ ਇਹਦੇ 'ਚ ਕੋਈ ਸ਼ੰਕਾ ਵਾਲੀ ਗੱਲ ਆ, ਕੋਈ ਸ਼ੰਕੇ ਵਾਲੀ ਗੱਲ ਨਹੀਂ। ਸ਼ਰੇਆਮ ਉੱਥੋਂ ਦੇ ਜਿਹੜੇ ਨੌਜਵਾਨ ਆ ਉਹ ਬੁਲਟ ਦਿਖਾ ਰਹੇ ਹਨ ਤੇ ਸ਼ਰੇਆਮ ਜਿਹੜਾ ਸੁਰਾਖ ਆ ਉਹ ਦੱਸ ਰਿਹਾ ਔਰ ਡਾਇਰੈਕਟ ਜਿਹੜੀ ਜਿਸ ਹਿਸਾਬ ਦੇ ਨਾਲ ਪੁਲਿਸ ਨੇ ਗੋਲੀਆਂ ਮਾਰੀਆਂ ਨਾ, ਇਦਾਂ ਦਾ ਮੇਰੇ ਖਿਆਲ ਸ਼ਾਇਦ ਕੋਈ ਜਿਹੜੀ ਆਪਣੇ ਦੇਸ਼ ਦੀ ਪੁਲਿਸ ਨਹੀਂ ਕਰਿਆ ਕਰਦੀ, ਤੇ ਉਹ ਤਾਂ ਇਹਨਾਂ ਨੂੰ ਬੇਗਾਨਗੀ ਦੀ ਭਾਵਨਾ ਵੱਲ ਤੋਰ ਰਹੇ ਆ। ਕਿਉਂਕਿ ਜੇ ਪੁਲਿਸ ਦਾ ਕਿਸੇ ਮੁਕਾਬਲਾ ਵੀ ਹੋ ਜਾਵੇ ਨਾ, ਤਾਂ ਪੁਲਿਸ ਨੂੰ ਹਦਾਇਤ ਹੁੰਦੀ ਆ ਵੀ ਜਾਨ ਨਹੀਂ ਲੈਣੀ ਤੇ ਤੁਸੀਂ ਇਸ ਹਿਸਾਬ ਨਾਲ ਕਰਨਾ ਵੀ ਉਹਨੂੰ ਗ੍ਰਿਫਤਾਰ ਕਰਨਾ, ਵੱਧ ਤੋਂ ਵੱਧ ਤੁਸੀਂ ਲੱਤ ਤੋਂ ਹੇਠਾਂ, ਗੋਡੇ ਤੋਂ ਹੇਠਾਂ ਜ਼ਖਮੀ ਕਰਕੇ ਉਹਨੂੰ ਫੜਨਾ ਹੁੰਦਾ। ਪਰ ਇਹਨਾਂ ਨੇ ਤਾਂ ਸਿੱਧੀਆਂ ਸਿਰਾਂ 'ਤੇ ਗੋਲੀਆਂ ਮਾਰਤੀਆਂ, ਕਿੰਨੇ ਮੁੰਡੇ ਅੱਜ ਜ਼ਖਮੀ ਕਰਤੇ, ਕਿੰਨਿਆਂ ਦੀਆਂ ਲੱਤਾਂ ਤੋੜਤੀਆਂ, ਕਈਆਂ ਨੂੰ ਬੋਰੀਆਂ 'ਚ ਬੰਨ੍ਹ ਕੇ ਚੱਕ ਕੇ ਲੈ ਗਏ ਜਿਨ੍ਹਾਂ ਦਾ ਪਤਾ ਨਹੀਂ। ਔਰ ਜਿਵੇਂ ਟਰੈਕਟਰ ਭੰਨੇ ਇਹਨਾਂ ਨੇ ਤੇ ਜਿਵੇਂ ਕਾਰਾਂ ਭੰਨੀਆਂ, ਉਹ ਤਾਂ ਜਮਾਂ ਹੀ ਇਹਨਾਂ ਨੇ ਸ਼ਰਮ ਲਾਤੀ। ਇਹ ਤਾਂ ਮਤਲਬ ਅੰਤਰਰਾਸ਼ਟਰੀ ਤੌਰ ਤੇ ਜਿਹੜਾ ਹੈ ਉਹ ਵੀ ਹੁਣ ਕਹਿਣੇ ਤੋਂ ਬਾਹਰ।
ਤੁਸੀਂ ਇਹ ਦੇਖਿਆ ਹੋਣਾ ਕਿ ਕਿਸਾਨ, ਇਹ ਵੀ ਦੇਖਿਆ ਹੋਣਾ ਕਿ ਕਿਸਾਨ ਯੂਨੀਅਨ ਦਾ ਝੰਡਾ ਵੀ ਪੈਰਾਂ 'ਚ ਲਤਾੜ ਕੇ ਪਾੜਿਆ ਗਿਆ ਸੀ। ਝੰਡੇ ਨੂੰ ਪਾੜਨਾ ਵੀ ਆਪਣੇ ਆਪ ਦੇ ਵਿੱਚ ਇੱਕ ਗੁਨਾਹ ਬਣਦਾ ਕਿਸੇ ਦੇ, ਖਾਸ ਕਰਕੇ ਕਿਸਾਨੀ ਦਾ ਝੰਡਾ, ਉਹਦਾ ਤਾਂ ਸਤਿਕਾਰ ਕਰਨਾ ਬਣਦਾ। ਝੰਡੇ ਨੂੰ ਵੀ ਮਤਲਬ ਉਹਨਾਂ ਨੇ ਪਾੜਿਆ, ਪੈਰਾਂ 'ਚ ਲਤਾੜਿਆ। ਇਹ ਤੁਸੀਂ ਵੇਖੀ ਹੋਣੀ ਵੀਡੀਓ, ਕਾਫੀ ਚਰਚਾ ਦੇ ਵਿੱਚ ਆਈ ਹੋਈ।
ਬਿਲਕੁਲ ਬਿਲਕੁਲ, ਮੈਂ ਦੇਖੀ ਹੈ, ਇਹਨਾਂ ਨੇ ਕਿਸਾਨੀ ਦੇ ਝੰਡੇ ਨੂੰ ਲਤਾੜਿਆ, ਇਹਨਾਂ ਨੇ ਕਿਸਾਨਾਂ ਨੂੰ ਲਤਾੜਿਆ। ਜਿਹੜਾ ਨਾਅਰਾ ਕਿਸੇ ਸਮੇਂ ਲਾਲ ਬਹਾਦਰ ਸ਼ਾਸਤਰੀ ਨੇ ਦਿਆ ਸੀਗਾ, ਜੈ ਜਵਾਨ ਜੈ ਕਿਸਾਨ ਦਾ ਜਿਹੜਾ ਨਾਅਰਾ ਵੀ ਬਚਾਓ ਤੁਸੀਂ ਸਾਡੇ ਦੇਸ਼ ਜਿਹੜਾ ਭੁੱਖਮਰੀ ਵੱਲ ਵੱਧ ਰਿਹਾ ਹੈ, ਤੇ ਇਸ ਕਿਸਾਨਾਂ ਨੇ ਪੰਜਾਬ ਤੇ ਹਰਿਆਣਾ ਨੇ ਇਹਨਾਂ ਨੂੰ ਜਦੋਂ ਭਿਖਾਰੀ ਬਣ ਕੇ ਅਮਰੀਕਾ ਕੈਨੇਡਾ ਦੀ ਧਰਤੀਆਂ ਤੇ ਮੂੰਹ ਹੱਥ ਅੱਡਦੇ ਤੇ ਵੀ ਸਾਨੂੰ ਕਣਕ ਦੇ ਦਿਓ, ਸਾਨੂੰ ਝੋਨਾ ਦੇ ਦਿਓ, ਸਾਨੂੰ ਫਲਾਣਾ ਦੇ ਦਿਓ, ਉਹ ਇੱਥੇ ਇਹਨਾਂ ਨੇ ਆਪਣੀ ਧਰਤੀ ਦਾ ਨੁਕਸਾਨ ਕਰਕੇ ਗ੍ਰੀਨ ਰੈਵੋਲੂਸ਼ਨ ਲਿਆ ਕੇ ਪੈਸਟੀਸਾਈਡ ਪਾ ਕੇ ਕੁਛ ਕਰਕੇ ਇਹਨਾਂ ਨੂੰ ਆਤਮ ਨਿਰਭਰ ਬਣਾਇਆ। ਇਹਨਾਂ ਨੇ ਉਹਨਾਂ ਦਾ ਅਹਿਸਾਨ ਤਾਂ ਕੀ ਮੰਨਣਾ, ਤੇ ਅੱਜ ਗੋਲੀਆਂ ਦਾ ਸ਼ਿਕਾਰ ਬਣਾਉਣ ਲੱਗ ਗਏ। ਤੇ ਇਹ ਤਾਂ ਬਹੁਤ ਹੀ, ਜਿੰਨੀ ਵੀ ਅਸੀਂ ਇਹਦੀ ਨਿੰਦਾ ਕਰ ਸਕੀਏ ਤਾਂ ਉਹ ਥੋੜ੍ਹੀ ਆ। ਪਰ ਦੂਜੀ ਗੱਲ ਤਾਂ ਇਹਦੇ 'ਚ ਇਹ ਵੀ ਦੇਖਣ ਵਾਲੀ ਆ ਨਾ, ਜਦੋਂ ਤੁਹਾਡੀ ਜੁਰਿਸਡਿਕਸ਼ਨ ਦੇ ਵਿੱਚ ਆਨੇ ਆ ਤਾਂ ਤੁਹਾਡੀ ਜਿਹੜੀ ਪੁਲਿਸ ਆ, ਜਿਹੜੀ ਕਿ ਪੰਜਾਬ ਪੁਲਿਸ, ਮੈਂ ਹੈਰਾਨ ਇਸ ਗੱਲ ਦਾ ਵੀ ਜਿਹੜੀ ਝੂਠੇ ਮੁਕਾਬਲੇ ਬਣਾਉਣ ਦੇ ਵਿੱਚ ਮਾਹਰ ਮੰਨਿਆ ਜਾਂਦਾ, ਤੇ ਜਿਹਦੇ ਕਈ ਝੂਠੇ ਮੁਕਾਬਲੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਵੀ ਇੰਦਰਾਜ ਕੀਤੇ ਜਾ ਚੁੱਕੇ ਆ। ਅੱਜ ਉਹਨਾਂ ਦੀ ਜਿਹੜੀ ਬਹਾਦਰੀ, ਉਹਨਾਂ ਦੀ ਸੂਰਮਗਤੀ ਕਿੱਥੇ ਚਲੀ ਗਈ? ਉਹਨਾਂ ਦਾ ਫਰਜ਼ ਸੀਗਾ ਉੱਥੇ ਨਿਹੱਥੇ ਕਿਸਾਨਾਂ ਨੂੰ ਬਚਾਉਣਾ।
ਨਹੀਂ, ਉਹ ਸੂਰਮਗਤੀ ਤੁਸੀਂ ਨਾ ਨਾ ਕਹੋ, ਜਦੋਂ ਝੂਠੇ ਮੁਕਾਬਲਿਆਂ ਦੀ ਗੱਲ ਆ ਗਈ, ਫਿਰ ਸੂਰਮਗਤੀ ਥੋੜ੍ਹੀ ਆ, ਉਹ ਤਾਂ ਝੂਠਾ ਸੀ, ਫੜ ਕੇ ਮਾਰੇ ਸੀ। ਸੱਚੇ ਮੁਕਾਬਲੇ ਕਰਨ ਵਾਲੀ ਪੁਲਿਸ ਦੀ ਗੱਲ ਕਰੋ, ਜੇ ਸੱਚੇ ਮੁਕਾਬਲੇ ਦੀ ਤਾਂ ਬਾਰਡਰ ਤੇ ਜਾ ਸਕਦੀ ਸੀ, ਰੋਕ ਸਕਦੀ ਸੀ।
ਨਹੀਂ, ਮੈਂ
ਮੇਰਾ ਉਲਟ
ਬਿਲਕੁਲ ਰੋਕ ਸਕਦੇ ਕਿ ਜਦੋਂ ਤੁਹਾਡੇ ਏਰੀਏ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਹੈ, ਚਾਹੇ ਪੁਲਿਸ ਦੀ ਵਰਦੀ 'ਚ ਹੋ ਰਿਹਾ, ਦੂਜੀ ਪੁਲਿਸ ਕਰ ਰਹੀ ਆ, ਉਹਨੂੰ ਰੋਕਣਾ ਤੁਹਾਡੀ ਡਿਊਟੀ ਆ। ਮੈਂ ਇਸ ਕਰਕੇ ਝੂਠੇ ਮੁਕਾਬਲਿਆਂ ਦੀ ਗੱਲ ਕਰ ਰਿਹਾ ਸੀ, ਉਹਨੂੰ ਵੱਡੀ ਸੂਰਮਗਤੀ ਦੱਸਦੇ ਸੀਗੇ, ਜਦੋਂ ਕਿ ਝੂਠੇ ਮੁਕਾਬਲੇ ਹੁੰਦੇ ਸੀਗੇ। ਕੋਰਟ ਨੇ ਜਿਹੜਾ
ਪਰ ਜਿੰਨਾ ਤੱਕ ਸਰਕਾਰ ਦਾ ਕੋਈ ਆਰਡਰ ਨਾ ਹੋਵੇ ਪੁਲਿਸ ਨੂੰ, ਪੁਲਿਸ ਕੁਝ ਨਹੀਂ ਕਰਦੀ। ਮੈਨੂੰ ਲੱਗਦਾ ਕੋਈ ਸਰਕਾਰ ਦੀ ਕੋਈ ਪਾਲਿਸੀ ਇਸ ਮਸਲੇ ਤੇ ਕੋਈ ਆਈ ਨਹੀਂ ਕਿ ਕੀ ਕਰਿਆ ਜਾਵੇ। ਤੇ ਬਾਅਦ ਦੇ ਵਿੱਚ ਹੋ ਸਕਦਾ ਜਿਵੇਂ ਆਪਾਂ ਕਹਿੰਦੇ ਵੀ ਸੱਪ ਦੀ ਪੈੜ ਨੂੰ ਕੁੱਟਦੇ ਆ, ਬਾਅਦ ਚ ਹੋ ਸਕਦਾ ਸੱਪ ਦੀ ਪੈੜ ਕੁੱਟੀ ਜਾਣ।
ਉਹ
ਪਰ ਪਹਿਲਾਂ ਸਾਰਾ ਦਿਨ ਅੱਜ ਚਰਚਾ ਚੱਲਦੀ ਰਹੀ, ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਇਹ ਤੇ ਠੱਲ ਪਾਈ ਜਾ ਸਕਦੀ ਸੀ। ਸਵੇਰੇ ਸਵੇਰੇ ਪਟਿਆਲੇ ਦੇ ਐਸਐਸਪੀ ਜ਼ਰੂਰ ਗਏ ਸੀਗੇ ਸਤਿੰਦਰ, ਕਿਸਾਨ ਲੀਡਰਾਂ ਨਾਲ ਗੱਲ ਕਰਨ। ਬਾਅਦ ਦੇ ਵਿੱਚ ਲੀਡਰਾਂ ਨਾਲ ਪੰਜਾਬ ਸਰਕਾਰ ਦੇ ਅਫਸਰਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਹੋ ਸਕਦਾ ਨੌਜਵਾਨਾਂ ਨੂੰ, ਲੀਡਰਾਂ ਨੂੰ ਸਮਝਾਇਆ ਜਾ ਸਕਦਾ ਕਿ ਇਸ ਤਰ੍ਹਾਂ ਬਾਰਡਰ ਨਾ ਪਾਰ ਕਰੋ, ਕੋਈ ਹੋਰ ਰਸਤਾ ਅਪਣਾ ਲਓ, ਕਿਸੇ ਹੋਰ ਰਸਤੇ ਲੰਘੋ। ਮੈਨੂੰ ਲੱਗਦਾ ਕਿਤੇ ਨਾ ਕਿਤੇ ਸਰਕਾਰ ਵੀ ਫੇਲ ਸਾਬਤ ਹੋ ਗਈ ਇਸ ਮਸਲੇ ਨੂੰ ਲੈ ਕੇ, ਕਿਸਾਨੀ ਮਸਲੇ ਨੂੰ ਲੈ ਕੇ।
ਦੇਖੋ, ਸਾਰੀਆਂ ਸਰਕਾਰਾਂ, ਪੰਜਾਬ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਸਰਕਾਰ ਟੋਟਲੀ ਫਲਾਪ ਹੋ ਚੁੱਕੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਕਿਉਂਕਿ ਜਿਹੜੀ ਇਸ ਕਿਸਾਨਾਂ ਦੀ ਤੇ ਜਿਹੜੀ ਕੇਂਦਰੀ ਮੰਤਰੀਆਂ ਦੀ ਵਿਚੋਲਗਿਰੀ ਕਰਾਉਣ ਵਾਲਾ ਖੁਦ ਪੰਜਾਬ ਦਾ ਸੀਐਮ ਭਗਵੰਤ ਸਿੰਘ ਮਾਨ ਆ, ਤੇ ਉਹਨੂੰ ਵੀ ਪਤਾ ਹੋਣਾ ਚਾਹੀਦਾ ਸੀਗਾ ਜਦੋਂ ਕਿਸਾਨ ਉੱਥੇ ਬੰਬ ਦਿਖਾ ਰਹੇ ਆ, ਪਲਾਸਟਿਕ ਦੀਆਂ ਗੋਲੀਆਂ ਦਿਖਾ ਰਹੇ ਆ, ਬੁਲਟ ਦਿਖਾ ਰਹੇ ਆ 12 ਬੋਰ ਦੀਆਂ, ਵੀ ਇਸ ਤਰ੍ਹਾਂ ਇਹਨਾਂ ਨੂੰ ਕਿਹਨੇ ਅਧਿਕਾਰ ਦਿਆ ਤੁਹਾਡੀ ਜੁਰਿਸਡਿਕਸ਼ਨ ਆ ਕੇ ਫਾਇਰ ਕਰਨ ਦਾ ਨਿਹੱਥੇ ਕਿਸਾਨਾਂ ਤੇ। ਤੇ ਦੂਜੇ ਪਾਸੇ ਮੈਂ ਤਾਂ ਅੱਜ ਹੈਰਾਨ ਹੁੰਦਾ ਵੀ ਇਹ ਜਿਹੜੀ ਲੜਾਈ ਆ ਕਿਸਾਨਾਂ ਦੇ ਸਿਸਟਮ ਨਾਲ ਬਣਦੀ ਜਾ ਰਹੀ ਆ, ਤੇ ਜਿਹੜੀ ਸਾਡੇ ਮਾਨਯੋਗ ਅਦਾਲਤਾਂ ਹੁੰਦੀਆਂ ਜਿਨ੍ਹਾਂ ਤੇ ਬੜਾ ਵਿਸ਼ਵਾਸ ਹੁੰਦਾ ਹੈ, ਉਹ ਜਦੋਂ ਇਹ ਗੱਲ ਕਹਿੰਦੀ ਆ ਵੀ ਪੁਲਿਸ ਦਾ ਅਮਨ ਕਾਨੂੰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਨਿਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਜਾਣ। ਉਹਨਾਂ ਦੀ ਜਿਹੜੀ ਬਲ ਪ੍ਰਯੋਗ ਆ ਉਹ ਵੀ ਨਿਹੱਥੇ ਕਿਸਾਨਾਂ ਲਈ ਕੁਝ ਖਾਸ ਹੱਦਾਂ ਤੱਕ ਹੁੰਦਾ। ਐ ਨਹੀਂ ਹੈ ਵੀ ਤੁਸੀਂ ਚੱਕ ਕੇ ਇਹ ਕਰ ਦੋਗੇ, ਉਹਨਾਂ ਦੀ ਜਿਹੜੀ ਪ੍ਰਾਈਵੇਟ ਪ੍ਰਾਪਰਟੀ ਆ ਉਹਨਾਂ ਨੂੰ ਤੋੜ ਦੋਗੇ। ਆਪਣੀ ਪ੍ਰਾਈਵੇਟ ਪ੍ਰਾਪਰਟੀ ਲਈ, ਸੜਕਾਂ ਦੇ ਲਈ ਜੇ ਕੋਈ ਨੁਕਸਾਨ ਕਰ ਦੇਵੇ ਤਾਂ ਪਰਚੇ ਦਰਜ ਹੋ ਜਾਂਦੇ ਆ। ਤਾਂ ਜਿਹੜੀ ਅੱਜ ਕਿਸਾਨਾਂ ਦੀ ਪ੍ਰਾਈਵੇਟ ਪ੍ਰਾਪਰਟੀ ਆ, ਜਿਹੜਾ ਕਿ ਉਹਨਾਂ ਦੇ ਰੋਜੀ ਰੋਟੀ ਦਾ ਸਾਧਨ ਆ, ਉਹਨਾਂ ਦੇ ਟਰੈਕਟਰ ਭੰਨ ਤੇ, ਉਹਨਾਂ ਦੀ ਗੱਡੀਆਂ ਭੰਨਤੀਆਂ, ਉਹਨਾਂ ਦੀਆਂ ਲੱਤਾਂ ਤੋੜਤੀਆਂ, ਉਹਨਾਂ ਨੂੰ ਟੀਅਰ ਗੈਸ ਦੇ ਨਾਲ ਲਹੂ ਲੁਹਾਨ ਕਰਤਾ, ਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਇੱਧਰ ਬਾਰਡਰ 'ਚ ਆ ਕੇ ਉਹਨਾਂ ਨੇ ਇਹ ਗੱਲਾਂ ਕਹੀਆਂ। ਉਹਨਾਂ ਨੇ ਜੋ ਕਿਸਾਨ ਦੱਸ ਰਹੇ ਆ ਵੀ ਅਸੀਂ ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਸਾਂਭਣ ਲਈ ਅਸੀਂ ਇੱਧਰ ਆ ਰਹੇ ਹਾਂ। ਤੋ ਇਹ ਇਹੀਆਂ ਜਿਹੀਆਂ ਘਟੀਆ ਹਰਕਤਾਂ, ਇਹੀਆਂ ਜਿਹੀਆਂ ਘਟੀਆ ਹਰਕਤਾਂ ਦੁਸ਼ਮਣ ਦੇਸ਼ ਦੀ ਪੁਲਿਸ ਔਰ ਫੌਜ ਵੀ ਨਹੀਂ ਕਰਿਆ ਕਰਦੀ। ਉਹਨਾਂ ਦੇ ਵੀ ਕੁਝ ਐਟੀਕੇਟਸ ਹੁੰਦੇ ਆ। ਔਰ ਮੈਂ ਹੈਰਾਨ ਆ, ਇੰਨੇ ਅਹਿਸਾਨ ਫਰਾਮੋਸ਼ ਲੋਕ ਆ ਜਿਨ੍ਹਾਂ ਨੇ ਅੱਜ ਇਹ ਹਰਕਤਾਂ ਕੀਤੀਆਂ ਸਿਕਿਉਰਿਟੀ ਪੁਲਿਸ ਦੀ ਉਹਦੇ ਵਿੱਚ। ਕਿਉਂ? ਕਿਉਂਕਿ ਉਹਨਾਂ ਨੂੰ ਇਹੀ ਕਿਸਾਨ ਲੰਗਰ ਪੁੱਛਦੇ ਸੀਗੇ। ਇੱਕ ਮੈਂ ਨੌਜਵਾਨ ਦੀ ਦੇਖ ਰਿਹਾ ਸੀਗਾ, ਕਹਿੰਦਾ ਮੈਂ ਲੰਗਰ ਪੁੱਛਣ ਗਿਆ ਤਾਂ ਮੇਰੇ ਤੇ ਹੀ, ਕਹਿੰਦਾ ਮੇਰੇ ਤੇ ਹੀ ਉਹਨਾਂ ਨੇ ਮੇਰੀ ਆ ਬਾਂਹ ਦਾ ਹਾਲ ਕਰਤਾ। ਦੱਸੋ, ਮੈਂ ਤਾਂ ਇਹ ਅੱਜ ਇੱਕ ਇਨਸਾਨੀਅਤ ਨੂੰ ਵੀ ਸ਼ਰਮਸਾਰ ਕੀਤਾ ਪੁਲਿਸ ਨੇ, ਉਹ ਵੀ ਇਸ ਸਰਹੱਦੀ ਸੂਬੇ ਦੇ ਕਿਸਾਨ। ਔਰ ਮੈਂ ਅੱਜ ਹੈਰਾਨ ਆ ਉਹਨਾਂ ਜਿਹੜੇ ਦੂਜੇ ਸਟੇਟਾਂ ਦੇ ਕਿਸਾਨ ਆ, ਉਹਨਾਂ ਦੀ ਮੈਨੂੰ ਹੈਰਾਨ ਆ ਵੀ ਉਹ ਕਿਸਾਨ ਹੈ ਵੀ ਜਾਂ ਸਰਕਾਰੀ ਕਿਸਾਨ ਦਾ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਕਿਉਂਕਿ ਪੰਜਾਬ ਦਾ ਕਿਸਾਨ 1% ਆ, ਪੰਜਾਬ ਦਾ ਕਿਸਾਨ ਸਿਰਫ 1% ਆ, ਉਹ ਸਾਰੇ ਦੇਸ਼ ਦੀ ਲੜਾਈ ਲੜ ਰਿਹਾ ਹੈ, ਹਰਿਆਣੇ ਦੇ ਕਿਸਾਨ ਸ਼ਾਮਲ ਆ। ਪਰ ਦੂਜੇ ਜਿਹੜੇ ਬੈਠ ਕੇ ਤਮਾਸ਼ਾ ਦੇਖ ਰਹੇ ਆ, ਲੀਡਰੀਆਂ ਕਰ ਰਹੇ ਆ, ਔਰ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਰਾਜਸੀ ਪਾਰਟੀਆਂ ਜਿਹੜੀਆਂ ਕਿਸਾਨਾਂ ਦੇ ਸਿਰ ਤੇ ਰਾਜ ਕਰਦੀਆਂ, ਜਿਹੜੀਆਂ ਵੀ ਪਾਰਟੀਆਂ, ਚਾਹੇ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਤੇ ਚਾਹੇ ਕੋਈ ਵੀ, ਚਾਹੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਲਾ ਲਓ, ਅਕਾਲੀ ਦਲ ਅੰਮ੍ਰਿਤਸਰ ਫਤਿਹ ਲਾ ਲਓ, ਜਾਂ ਕੋਈ ਹੋਰ ਕਾਮਰੇਡ ਆ, ਜਾਂ ਕਾਮਰੇਡ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਉਹਨਾਂ ਨੂੰ ਵੀ ਸ਼ਰਮ ਆਉਣ ਦੀ ਲੋੜ ਆ। ਅੱਜ ਜਦੋਂ ਸਾਰੇ ਪੰਜਾਬ ਤੇ ਇਹੀਆਂ ਜਿਹੀਆਂ ਹਰਕਤਾਂ ਕਰ ਰਹੇ ਆ, ਵਿੱਚ ਆ ਕੇ ਇਦਾਂ ਕਰਦੇ ਆ, ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਪੁਰਅਮਨ ਤਰੀਕੇ ਨਾਲ ਇਸ ਹਰਕਤ ਦੀ ਵਿਰੋਧਤਾ ਕਰਨੀ ਚਾਹੀਦੀ ਆ। ਜੇ ਜਲਿਆਂ ਵਾਲੇ ਬਾਗ ਦੇ ਵਿੱਚ ਅੰਗਰੇਜ਼ਾਂ ਦੇ ਸਮੇਂ ਗੋਲੀ ਚੱਲਦੀ ਆ ਤਾਂ ਸਾਰਾ ਪੰਜਾਬ ਇਕੱਠਾ ਹੁੰਦਾ, ਤਾਂ ਅੱਜ ਇਹਨਾਂ ਕਾਲੇ ਅੰਗਰੇਜ਼ਾਂ ਨੇ ਜਿਵੇਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਤੇ ਜਿਵੇਂ ਉੱਥੇ ਲਾਠੀਚਾਰਜ ਕੀਤਾ, ਹੰਝੂ ਗੈਸ ਕੀਤਾ, ਤਾਂ ਇਹਦੇ ਖਿਲਾਫ ਦੁੱਗਣਾ ਇਕੱਠੇ ਹੋਣ ਦੀ ਲੋੜ ਆ। ਤੇ ਭਗਤ ਸਿੰਘ ਦੇ ਜਿਹੜੇ ਵਾਰਸ, ਖੋਤੀ ਵਾਰਸ ਬਣੀ ਫਿਰਦੇ ਆ, ਉਹਨਾਂ ਨੂੰ ਵੀ ਮੈਂ ਅੱਜ ਇਸ ਵੀਡੀਓ ਰਾਹੀਂ, ਇਸ ਚੈਨਲ ਰਾਹੀਂ ਚੈਲੰਜ ਕਰਦਾ ਵੀ ਕਿਸ ਬਸੰਤੀ ਪੱਗਾਂ ਬੰਨ੍ਹ ਕੇ ਭਗਤ ਸਿੰਘ ਨਹੀਂ ਬਣਿਆ ਜਾਂਦਾ। ਭਗਤ ਸਿੰਘ ਦੀ ਸੋਚ ਆ ਲੋਕਤੰਤਰ ਨੂੰ ਕਾਇਮ ਰੱਖਣ ਦੀ, ਭਗਤ ਸਿੰਘ ਦੀ ਸੋਚ ਆ ਵੀ ਆਪਣੀ ਆਵਾਜ਼ ਬੁਲੰਦ ਕਰਨ ਦਾ, ਆਪਣੇ ਹੱਕਾਂ ਲਈ ਗੱਲ ਕਰਨ ਦਾ ਅਧਿਕਾਰ ਆ। ਜੇ ਤੁਹਾਨੂੰ ਇਹ ਆਜ਼ਾਦੀ ਨਹੀਂ ਹੈ ਤਾਂ ਤੁਸੀਂ ਗੁਲਾਮ ਹੋ, ਤੁਸੀਂ ਆਜ਼ਾਦ ਨਹੀਂ ਹੈ। ਇੱਕ ਪਾਸੇ BR Ambedkar ਦੀ ਫੋਟੋ ਪਈ ਵੀ ਆ।
ਬਿਲਕੁਲ ਖਹਿਰਾ ਸਾਹਿਬ, ਤੁਹਾਨੂੰ ਵਿੱਚ ਟੋਕ ਰਿਹਾ ਕਿ
ਦੂਜੇ ਪਾਸੇ ਇਹ ਦੋਗਲੀਆਂ ਪਾਲਿਸੀਆਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ ਮੇਰੇ ਹਿਸਾਬ ਦੇ ਨਾਲ।
ਜਿਸ ਤਰ੍ਹਾਂ ਸਰਕਾਰ ਕਾਨੂੰਨ ਬਣਾ ਲੈਂਦੀ ਆ ਕਿ ਮੂਵਮੈਂਟਾਂ ਰੋਕਣ ਵਾਸਤੇ, ਉਸ ਤਰ੍ਹਾਂ ਜਿਹੜੇ ਮੂਵਮੈਂਟ ਕਰਨ ਵਾਲੇ ਲੋਕ ਨੇ ਉਹਨਾਂ ਦੇ ਹੱਕਾਂ ਵਾਸਤੇ ਵੀ ਕੋਈ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਵੀ ਕਿਸੇ ਨੇ ਵਿਖਾਵਾ ਕਰਨਾ, ਧਰਨਾ ਦੇਣਾ ਜਾਂ ਦਿੱਲੀ ਮਾਰਚ ਕਰਨਾ, ਕਿ ਉਹਨਾਂ ਦੇ ਵੀ ਕੋਈ ਹੱਕ ਨੇ। ਇਹਦੇ ਬਾਰੇ ਵੀ ਕਾਨੂੰਨ ਸਾਡਾ ਢਿੱਲਾ ਹੈ। ਮੈਨੂੰ ਲੱਗਦਾ ਦੁਬਾਰੇ ਇਹਦੇ ਬਾਰੇ ਕਾਨੂੰਨ ਬਣਾਉਣ ਦੀ ਲੋੜ ਆ। ਪਰ ਨਾਲ ਮੈਂ ਤੁਹਾਡਾ ਇੱਕ ਧਿਆਨ ਹੋਰ ਪਾਸੇ ਲੈ ਕੇ ਜਾਵਾਂਗਾ, ਨੈਸ਼ਨਲ ਮੀਡੀਆ ਵੱਲ। ਜਦੋਂ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਲੱਗਿਆ ਕਿ ਸਾਡੇ ਨਾਲ ਬਹੁਤ ਹੀ ਧੱਕਾ ਹੋਣ ਲੱਗਿਆ, ਤਾਂ ਉਹਨਾਂ ਨੇ ਗੱਠਾਂ ਲਈਆਂ ਪਰਾਲੀ ਦੀਆਂ, ਪਰਾਲੀ ਨੂੰ ਅੱਗ ਲਾਈ, ਕਿਉਂਕਿ ਧੂੰਆਂ ਹਰਿਆਣੇ ਵਾਲੇ ਪਾਸੇ ਜਾਂਦਾ ਸੀਗਾ। ਜਦੋਂ ਧੂੰਏ ਨਾਲ ਇੱਕ ਨੁਕਸਾਨ ਹੋਇਆ, ਲੱਗਿਆ ਜੋ ਹਰਿਆਣਾ ਪੁਲਿਸ ਨੂੰ ਕਿ ਸਾਡੇ ਦੇ ਵਿੱਚ ਹੁਣ ਉਹ ਤਾਕਤ ਨਹੀਂ ਰਹੀ, ਉਹਦੇ ਬਾਰੇ ਖਬਰਾਂ ਫਲੈਸ਼ ਹੋ ਗਈਆਂ। ਤੇ ਇੱਕ ਬੀਬੀ ਜਿਹੜੀ ਪੱਤਰਕਾਰ ਦਿੱਲੀ ਵਾਲੀ ਕਹਿ ਰਹੀ ਸੀ ਕਿ ਕਿਸਾਨਾਂ ਨੇ ਕੋਈ ਕੈਮੀਕਲ ਪਾ ਕੇ ਪਰਾਲੀ ਨੂੰ ਅੱਗ ਲਾਤੀ ਤੇ ਹਰਿਆਣਾ ਪੁਲਿਸ ਦਾ ਨੁਕਸਾਨ ਹੋ ਗਿਆ। ਜਿਹੜਾ ਮੀਡੀਆ ਬਿਨਾਂ ਤੱਥਾਂ ਤੋਂ, ਬਿਨਾਂ ਸਬੂਤਾਂ ਤੋਂ ਇਸ ਤਰ੍ਹਾਂ ਦੀਆਂ ਖਬਰਾਂ ਦਿੰਦਾ ਹੈ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ, ਜਿਹੜਾ ਇਹ ਗੋਦੀ ਮੀਡੀਆ ਹੈ, ਇਹਦਾ ਖਾਲੀ ਭਾਰਤ ਦੇ ਲੋਕ ਨਹੀਂ, ਇਹਨੂੰ ਦੁਨੀਆ ਦੇ ਲੋਕ ਜਾਣਦੇ ਆ ਵੀ ਕਿਸ ਤਰ੍ਹਾਂ ਇਹ ਗਲਤ ਖਬਰਾਂ ਦਿੰਦਾ ਤੇ ਗਲਤ, ਕਿਉਂਕਿ ਇਹਨਾਂ ਦੇ ਜਿਹੜੇ ਪੱਤਰਕਾਰ ਆ ਉਹ ਪੱਤਰਕਾਰ ਨਹੀਂ ਰਹੇ, ਉਹ ਚੱਪਲੀ ਝਾੜ ਚੱਪਲੀ ਚੱਟ ਬਣ ਚੁੱਕੇ ਆ ਕਾਰਪੋਰੇਟ ਘਰਾਣਿਆਂ ਦੇ। ਕਿਉਂਕਿ ਜਿੰਨਾ ਵੀ ਨੈਸ਼ਨਲ ਮੀਡੀਆ ਹੈ, ਇਹਨਾਂ ਚੋਂ ਜਿਹੜਾ 80% ਮੀਡੀਆ ਕਾਰਪੋਰੇਟ ਘਰਾਣਿਆਂ ਦਾ, ਚਾਹੇ ਅੰਬਾਨੀ ਅਡਾਨੀਆਂ ਦਾ, ਟਾਟੇ ਬਿਰਲਿਆਂ ਦਾ, ਜਿਹਦਾ ਮਰਜ਼ੀ ਆ। ਤੇ ਇਹ ਉਹਨਾਂ ਦੇ ਜਿਹੜੇ ਗੁਲਾਮ ਪੱਤਰਕਾਰ ਆ, ਇਹਨਾਂ ਨੂੰ ਪੱਤਰਕਾਰੀ ਦਾ ਜਿਹੜਾ ਕਿੱਤਾ ਹੈ ਉਹ ਛੱਡ ਕੇ ਕੁਝ ਹੋਰ ਚਾਪਲੂਸੀ ਦਾ ਕਿੱਤਾ ਇਹਨਾਂ ਨੂੰ ਅਡਾਪਟ ਕਰ ਲੈਣਾ ਚਾਹੀਦਾ।
ਚਲੋ ਕਿਤੇ ਨਹੀਂ ਆਪਾਂ ਆਵਾਂਗੇ, ਉਹ ਤਾਂ ਕਿੱਤੇ ਦੀ ਤਾਂ ਚਲੋ ਕਈ ਵਾਰੀ ਅਗਲੇ ਦੀ ਉਸ ਲੈਵਲ ਦੀ ਡਿਗਰੀ ਹੁੰਦੀ, ਪਰ ਨਾਲ ਇੱਕ ਇਹ ਵੀ ਸਵਾਲ ਹੈ ਹੁਣ ਖਨੌਰੀ ਬਾਰਡਰ ਉੱਤੇ ਜਿਹੜੇ ਤਾਰਾਂ ਵੀ ਕੱਟੀਆਂ ਗਈਆਂ, ਉਹ ਵੀ ਵੈਨਾਂ ਦੀਆਂ, ਮੀਡੀਆ ਕਰਮੀਆਂ ਨੂੰ ਵੀ ਧੱਕੇ ਮਾਰੇ ਗਏ, ਮੀਡੀਆ ਕਰਮੀਆਂ ਤੇ ਵੀ ਜਿਹੜੇ ਅੱਥਰੂ ਗੈਸ ਦੇ ਗੋਲੇ ਚਲਾਏ ਗਏ।
ਖਾਣ ਦੀ ਇਹਨਾਂ ਦੇ ਵਿੱਚੋਂ ਨਹੀਂ ਰਹੀ। ਚਲੋ,
ਜਦ ਕਿ ਜਦੋਂ ਕੋਈ ਜੰਗ ਹੁੰਦੀ ਹੈ, ਜਿਵੇਂ ਰੈੱਡ ਕਰਾਸ ਵਾਲਿਆਂ ਤੇ ਹਮਲਾ ਨਹੀਂ ਕਰੀਦਾ, ਪੱਤਰਕਾਰਾਂ ਤੇ ਹਮਲਾ ਨਹੀਂ ਕਰੀਦਾ, ਹਰਿਆਣਾ ਪੁਲਿਸ ਤਾਂ ਸਾਰੇ ਨਿਯਮ ਕਾਨੂੰਨ ਸਾਰੇ ਭੁੱਲ ਗਈ, ਇਹਨਾਂ ਨੂੰ ਫਿਰ ਚੇਤੇ ਕੌਣ ਕਰਾਊ?
ਤੁਸੀਂ ਮੀਡੀਆ ਕਰਮੀ ਦੀ ਗੱਲ ਕਰਦੇ ਹੋ, ਇਹਨਾਂ ਨੇ ਜਿਹੜੇ ਉੱਥੇ ਦਵਾਈਆਂ ਦੇਣ ਵਾਲੇ ਆ, ਜਿਹੜੇ ਫਸਟ ਏਡ ਵਾਲੇ ਆ, ਜਿਹੜੇ ਮੈਡੀਕਲ ਵਾਲੇ ਮੁਲਾਜ਼ਮ ਆ, ਮੈਡੀਕਲ ਸਹਾਇਤਾ ਦੇਣ ਵਾਲੇ ਆ, ਇਹਨਾਂ ਨੇ ਉਹ ਅੱਜ ਉਹ ਨਹੀਂ ਬਖਸ਼ੇ, ਉਹਨਾਂ ਦੇ ਵੀ ਲਾਠੀ ਚਾਰਜ ਕਰਤਾ। ਤੇ ਜਿਹੜੇ ਕਿ ਨਿਰਪੱਖ ਹੋ ਕੇ ਉਹ ਸਾਰਿਆਂ ਦੀ ਸੇਵਾ ਕਰ ਰਹੇ ਆ, ਇਹਦੇ ਇੱਥੋਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇਹਨਾਂ ਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ। ਭਾਈ ਕਨ੍ਹਈਆ ਵਾਲਾ, ਜਿਨ੍ਹਾਂ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਦੋਂ ਸਮੇਂ ਦੇ ਵਿੱਚ ਦੁਸ਼ਮਣ ਫੌਜਾਂ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਉਹ, ਤੇ ਉਹ ਸਿੰਘਾਂ ਦੇ ਉਹ ਮਨਾ ਕਰਨ ਦੇ ਬਾਵਜੂਦ ਵੀ ਤਾਂ ਗੁਰੂ ਸਾਹਿਬ ਨੇ ਨੂੰ ਜਦੋਂ ਸ਼ਿਕਾਇਤ ਕੀਤੀ ਵੀ ਇਹ ਤਾਂ ਜਿਨ੍ਹਾਂ ਨੂੰ ਅਸੀਂ ਫੱਟੜ ਕਰਦੇ ਹਾਂ ਉਹਨਾਂ ਨੂੰ ਫਿਰ ਕੀ ਹੁੰਦਾ, ਉਹ ਕਰ ਦਿੰਦੇ ਹਾਂ, ਖੜਾ ਕਰ ਦਿੰਦੇ ਹਾਂ। ਉਹ ਕਹਿੰਦੇ ਅਸਲੀ ਸੇਵਾ ਇਹ ਆ, ਅਸਲੀ ਸਿੱਖ ਇਹ ਆ। ਇਹ ਉਹਨਾਂ ਨੇ ਫਿਰ ਕਿਹਾ ਸੀਗਾ ਮਾਨਵ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ। ਅੱਜ ਤਾਂ ਇਹਨਾਂ ਨੂੰ ਭੁੱਲ ਚੁੱਕੇ ਆ। ਇਹਨਾਂ ਨੂੰ ਤਾਂ ਰੈੱਡ ਕਰਾਸ ਦੇ ਨਿਯਮਾਂ ਨੂੰ, ਅੰਤਰਰਾਸ਼ਟਰੀ ਨਿਯਮਾਂ ਨੂੰ, ਉਹਨਾਂ ਨੂੰ ਆਪਣੇ ਨਿਯਮ ਨਹੀਂ ਪਤਾ, ਇਹਨਾਂ ਨੂੰ ਆਪਣੇ ਦੇਸ਼ ਦੇ ਨਾਗਰਿਕ ਤੇ ਵਿਦੇਸ਼ੀ ਨਾਗਰਿਕ ਦਾ ਫਰਕ ਨਹੀਂ ਪਤਾ।
ਪਰ ਇਹ ਤਾਂ ਸਾਰੀਆਂ ਘਟਨਾਵਾਂ ਤੇ ਚਰਚਾ ਕਰ ਲਈ, ਹੁਣ ਇਹਦੇ ਦੋ ਪਹਿਲੂ ਬਣਦੇ ਆ।
ਇਹਨਾਂ
ਦੋ ਨਜ਼ਰੀਏ ਬਣਦੇ ਆ ਕਿ ਇਹ ਸਾਰੀਆਂ ਘਟਨਾਵਾਂ ਦਾ, ਕਿਸਾਨਾਂ ਤੇ ਜ਼ੁਲਮ ਦਾ ਬੀਜੇਪੀ ਨੂੰ ਕੀ ਨੁਕਸਾਨ ਹੋਏਗਾ ਜਾਂ ਫਾਇਦਾ ਹੋਏਗਾ? ਕਿਉਂਕਿ ਇੱਕ ਚਰਚਾ ਇਹ ਵੀ ਆ ਰਹੀ ਹੈ ਕਿ ਜਾਣਬੁੱਝ ਕੇ ਕਿਸਾਨਾਂ ਨੂੰ, ਪੰਜਾਬ ਵਾਲਿਆਂ ਨੂੰ ਦਬਾ ਕੇ, ਡਰਾ ਕੇ ਨੈਸ਼ਨਲ ਲੈਵਲ ਤੇ ਵੋਟਾਂ ਹਾਸਲ ਕੀਤੀਆਂ ਜਾਣਗੀਆਂ ਕਿ ਦੇਖੋ ਇਹ ਪੂਰੇ ਭਾਰਤ ਨੂੰ ਖਰਾਬ ਕਰਦੇ ਆ, ਅਸੀਂ ਨੇ ਇਹ ਦਬਾ ਲਏ, ਦੀਵਾਰਾਂ ਕੱਢਤੀਆਂ, ਇਹਨਾਂ ਨੂੰ ਅਸੀਂ ਬਿਲਕੁਲ ਥੱਲੇ ਲਾਤਾ। ਦੂਜੇ ਪਾਸੇ ਇੱਕ ਇਹ ਵੀ ਚਰਚਾ ਆ ਰਹੀ ਹੈ ਕਿ ਕਿਸਾਨਾਂ ਦਾ ਜਿਹੜਾ ਵੋਟ ਬੈਂਕ ਹੈ ਉਹ ਬਹੁਤ ਜ਼ਿਆਦਾ ਆ, ਕਿਸਾਨ ਨਾਰਾਜ਼ ਹੋ ਜਾਣਗੇ ਬੀਜੇਪੀ ਤੋਂ, ਹੋ ਸਕਦਾ ਬੀਜੇਪੀ ਦੇ ਐਂਟੀ ਭੁਗਤ ਜਾਣ। ਤੁਹਾਡਾ ਕੀ ਨਜ਼ਰੀਆ ਬਣਦਾ?
ਦੇਖੋ, ਇਹਦੇ ਨਾਲ ਕੋਈ ਮੋਦੀ ਸਰਕਾਰ ਨੂੰ ਕੋਈ ਫਾਇਦਾ ਨਹੀਂ ਲੱਗਿਆ ਹੁਣ, ਕਿਉਂਕਿ ਜਿਸ ਹਿਸਾਬ ਦੇ ਨਾਲ ਉਹ ਕਿਸਾਨਾਂ ਤੇ ਜ਼ੁਲਮ ਕਰ ਰਹੀ ਆ, ਸਾਰੇ ਕਿਸਾਨ ਚਾਹੇ ਇਹਨਾਂ ਨੇ ਖਤਮ ਕਰਤੇ, ਉਹਨਾਂ ਨੂੰ ਕ੍ਰਸ਼ ਕਰਤੇ, ਆਰਥਿਕ ਤੌਰ ਤੇ ਗੁਲਾਮ ਬਣਾ ਲਿਆ, ਪਰ ਉਹ ਇਹਨਾਂ ਦੀਆਂ ਹਰਕਤਾਂ ਨੂੰ ਸਭ ਸਮਝ ਰਹੇ ਆ। ਤੇ ਇਹ ਜਿੰਨਾ ਮਰਜ਼ੀ ਉਹਨਾਂ ਨੂੰ ਧਾਰਮਿਕ ਅੰਨ੍ਹੇਪਣ 'ਚ ਉਹਨਾਂ ਨੂੰ ਅੰਨ੍ਹੇ ਭਗਤ ਬਣਾਉਣ ਦੀ ਕੋਸ਼ਿਸ਼ ਕਰਨ, ਪਰ ਕਿਸਾਨ ਅੱਗੇ ਤੋਂ ਜ਼ਿਆਦਾ ਜਾਗਰੂਕ ਆ। ਕਿਸਾਨੀ ਅੰਦੋਲਨ ਦਿੱਲੀ ਨੇ ਅੰਤਰਰਾਸ਼ਟਰੀ ਪੱਧਰ ਤੇ ਜਾਗਰੂਕਤਾ ਕਾਇਮ ਕੀਤੀ ਹੈ, ਤਾਂ ਭਾਰਤ 'ਚ ਤਾਂ ਕਿਉਂ ਨਹੀਂ ਕੀਤੀ? ਤੋ ਇਹਦਾ ਨੁਕਸਾਨ 100% ਬੀਜੇਪੀ ਨੂੰ ਹੋਣਾ। ਇਹ ਖਾਲੀ ਬੀਜੇਪੀ ਨਹੀਂ ਹੋਣਾ, ਇਹਨੂੰ ਹਰਿਆਣਾ ਸਰਕਾਰ ਵਾਲਿਆਂ ਦੇ ਤੇ ਪੰਜਾਬ ਨੂੰ ਵੀ ਹੋ ਸਕਦਾ ਹੈ। ਜੇ ਇਹਨਾਂ ਨੇ ਜਿਹੜਾ ਮੁੰਡੇ ਦਾ ਕਤਲ ਹੋਇਆ ਤੇ ਉਹਦੇ 302 ਦਾ ਪਰਚਾ ਦਰਜ ਨਾ ਕੀਤਾ, ਜਿਹੜਾ ਆਰਥਿਕ ਤੌਰ ਤੇ ਅੱਜ ਕਿਸਾਨਾਂ ਨੂੰ ਨੁਕਸਾਨ ਹੋਇਆ ਉਹਦਾ ਪਰਚਾ ਨਾ ਦਰਜ ਕੀਤਾ, ਤਾਂ ਇਹਦਾ ਪੰਜਾਬ ਸਰਕਾਰ ਨੂੰ ਵੀ ਖਮਿਆਜਾ ਭੁਗਤਣਾ ਪਊਗਾ। ਇਹਦੇ 'ਚ ਵੀ ਕੋਈ ਦੋ ਰਾਵਾਂ ਨਹੀਂ ਹਨ।
ਬਿਲਕੁਲ। ਬਰਾੜ ਸਾਹਿਬ, ਇੱਕ ਹੋਰ ਰਾਕੇਸ਼ ਟਿਕੈਤ ਦੀ ਜਿਹੜੀ ਜਥੇਬੰਦੀ ਹੈ, ਉਹਨਾਂ ਨਾਲ ਜੋ ਸੰਯੁਕਤ ਕਿਸਾਨ ਮੋਰਚਾ ਇੱਕ ਗੱਠਜੋੜ ਬਣਾਇਆ ਹੋਇਆ, 400 ਜਥੇਬੰਦੀਆਂ ਉਹਦੇ ਵਿੱਚ ਨੇ, ਉਹਨਾਂ ਨੇ ਵੀ ਕੱਲ 12 ਵਜੇ ਮੀਟਿੰਗ ਰੱਖਿਆ ਕਿਸਾਨ ਭਵਨ ਚੰਡੀਗੜ੍ਹ ਦੇ ਵਿੱਚ। ਉਹ ਇਸ ਗੱਲ ਦੀ ਨਿਖੇਧੀ ਕਰਦੇ ਆ ਕਿ ਕਿਸਾਨਾਂ ਤੇ ਜ਼ੁਲਮ ਨਾ ਕਰੋ। ਹੋ ਸਕਦਾ ਇਸ ਮੋਰਚੇ ਦਾ ਉਹ ਵੀ ਪਾਰਟ ਬਣ ਜਾਣ ਤੇ ਸਰਕਾਰ ਨੂੰ ਲੈਣੇ ਦੇ ਦੇਣੇ ਪੈ ਜਾਣ, ਕਿਉਂਕਿ ਹਰ ਪਾਸੇ ਆਵਾਜ਼ ਉੱਠ ਰਹੀ ਆ ਕਿ ਇੰਨਾ ਧੱਕਾ ਤਾਂ ਕਦੇ ਦੇਖਿਆ ਨਹੀਂ ਤੇ ਇੰਨਾ ਧੱਕਾ ਕਰੀਦਾ ਵੀ ਨਹੀਂ। ਜੋ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਨੇ, ਉਹਦਾ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਮੇਰੀ ਜਿਹੜੀ ਜ਼ਮੀਨ ਆ ਤਾਰਾਂ ਤੋਂ ਪਾਰ ਆ ਪਾਕਿਸਤਾਨ ਦੇ ਨਾਲ, ਇੰਨਾ ਤਾਂ ਕਦੇ ਉੱਤਰ ਨਹੀਂ ਹੋਇਆ ਕਿ ਸਾਡੇ ਨਾਲ ਇੰਨਾ ਧੱਕਾ ਹੋਇਆ ਹੋਵੇ। ਉਹ ਕਹਿੰਦੇ ਇਹਨਾਂ ਨੇ ਤਾਂ ਬਿਲਕੁਲ ਹੱਦਾਂ ਬੰਨੇ ਟੱਪਦੇ। ਲੱਗਦਾ ਕਿ ਕੱਲ ਫੇਰ ਕਿਸਾਨਾਂ ਨੂੰ ਜਿਹੜੀ ਹੋਰ ਹੈ, ਜਿਹੜੀ ਕਿਸਾਨ ਅੰਦੋਲਨ ਨੂੰ ਕੋਈ ਹੋਰ ਮਜ਼ਬੂਤੀ ਮਿਲ ਸਕਦੀ ਹੈ?
ਬਿਲਕੁਲ ਮਿਲੂਗੀ, ਕਿਉਂਕਿ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਅਣਖੀ ਆ, ਇਨਕਲਾਬੀ ਆ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਵੀ ਜਿਹੜੀਆਂ ਵੀ ਕਿਸਾਨ ਜਥੇਬੰਦੀਆਂ ਟਵੀਟ ਕਰਦੀਆਂ ਜਾਂ ਸਹਾਨੁਭੂਤੀ ਦਿਖਾਉਂਦੀਆਂ, ਨਿਖੇਧੀ ਕਰਦੀਆਂ, ਉਹ ਇੱਕ ਤਰ੍ਹਾਂ ਨਾਲ ਉਹ ਸਰਕਾਰ ਦੀਆਂ ਸਪੋਰਟ ਕਰਦੀਆਂ, ਸਰਕਾਰ ਦੇ ਤਸ਼ੱਦਦ ਦੀ। ਜੇਕਰ ਉਹ ਸਿੱਧੇ ਹੋ ਕੇ ਨਹੀਂ ਚੱਲਦੀਆਂ, ਜਿਹੜੀ ਵੀ ਪੋਲੀਟੀਕਲ ਪਾਰਟੀ ਆ, ਜਿੰਨੀ ਵੀ ਹੈਗੀਆਂ, ਜਾਂ ਕੋਈ ਕਿਸਾਨ ਜਥੇਬੰਦੀ ਆ ਜਿਹੜੀ ਅੱਜ ਕਦੇ ਕਿਸੇ ਖਾਲੀ ਮਕਾਨ ਦਾ ਘਿਰਾਓ ਕਰ ਰਹੀ ਆ, ਕਿਤੇ ਟੋਲ ਪਲਾਜ਼ੇ ਦਾ ਘਿਰਾਓ ਕਰ ਰਹੀ ਆ, ਉਹ ਅੰਦੋਲਨ ਤੋਂ ਭੱਜ ਰਹੀ ਆ। ਅੱਜ ਉਹਨਾਂ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਇਹ ਜਿਹੜੇ ਲੀਡਰਾਂ ਦੇ ਜਿਹੜੇ ਚਿਹਰੇ ਮੋਹਰੇ ਬਣੇ ਆ ਨਾ, ਜਿੰਨੇ ਵੀ ਇਹਨਾਂ ਦੇ ਪ੍ਰਧਾਨ ਆ, ਉਹ ਕਿਸਾਨਾਂ ਨੇ ਬਣਾਏ ਹੋਏ ਆ। ਜੇ ਕਿਸਾਨ ਹੀ ਉਹਨਾਂ ਤੋਂ ਪਿੱਛੇ ਹਟ ਗਏ, ਉਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ, ਉਹਨਾਂ ਨੂੰ ਕਿਸੇ ਨੇ ਪਛਾਣਨ ਤੱਕ ਦਾ ਉਹਨਾਂ ਨੇ ਹੌਸਲਾ ਨਹੀਂ ਕਰਨਾ, ਨਾ ਕਿਸੇ ਨੇ ਪਛਾਣਨਾ। ਸੋ ਦੁਨੀਆ ਦੇਖ ਰਹੀ ਆ, ਇਤਿਹਾਸ ਸਿਰਜਿਆ ਜਾਣਾ। ਜਿਹੜਾ ਇਸ ਅੰਦੋਲਨ ਤੇ ਇਹਨਾਂ ਕਿਸਾਨਾਂ ਦੀ ਪਿੱਠ ਤੇ ਨਹੀਂ ਖੜੂਗਾ, ਉਹਦਾ ਵੀ ਗਦਾਰਾਂ ਦੇ ਵਿੱਚ ਨਾਂ ਲਿਖਿਆ ਜਾਊਗਾ, ਚਾਹੇ ਉਹ ਕਿਸਾਨ ਹੋਇਆ, ਚਾਹੇ ਕੋਈ ਰਾਜਸੀ ਪਾਰਟੀ ਹੋਈ, ਚਾਹੇ ਕੋਈ ਵਪਾਰੀ ਹੋਇਆ ਜਾਂ ਕੋਈ ਹੋਰ ਹੋਇਆ। ਸਮੁੱਚੇ ਪੰਜਾਬ ਨੂੰ, ਸਮੁੱਚੇ ਇਨਸਾਫ ਪਸੰਦ ਭਾਰਤ ਦੇ ਲੋਕਾਂ ਨੂੰ ਅੱਜ ਕਿਸਾਨੀ ਨਾਲ ਖੜ੍ਹਨ ਦੀ ਲੋੜ ਆ, ਕਿਉਂਕਿ ਆਹ ਕਿਸਾਨੀ ਦੇ ਜ਼ਰੀਏ ਵੱਡੇ ਵੱਡੇ ਵਪਾਰਕ ਸਮਝੌਤਿਆਂ ਦੇ ਜ਼ਰੀਏ ਬਾਹਰ ਦੇ ਦੇਸ਼ ਇਸ ਭਾਰਤ ਨੂੰ ਗੁਲਾਮ ਬਣਾਉਣਾ ਚਾਹੁੰਦੇ ਆ, ਤੇ ਇਹ ਕਿਸਾਨੀ ਭਾਰਤ ਨੂੰ ਆਜ਼ਾਦ ਰੱਖਣਾ ਚਾਹੁੰਦੀ ਆ। ਉਹਨਾਂ ਸਮਝੌਤਿਆਂ ਤੇ ਅਟੈਕ ਕਰਕੇ ਇਹ ਆਪਣਾ MSP ਕਾਨੂੰਨ ਬਣਵਾ ਕੇ ਜਿਹੜੀਆਂ ਪੁਰਾਣੀਆਂ ਇਹਨਾਂ ਦੀ ਹੱਕੀ ਮੰਗਾਂ, ਜੋ ਇਹਨਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਲਾਗੂ ਕਰਵਾ ਕੇ। ਸੋ ਇਹ ਸਰਕਾਰਾਂ ਨੂੰ ਸਮਝਣ ਦੀ ਲੋੜ ਆ। ਜੇ ਤੁਸੀਂ ਤੁਹਾਡੀਆਂ ਸਰਕਾਰਾਂ, ਲੋਕਤੰਤਰ ਆ, ਉਹ ਲੋਕਾਂ ਲਈ ਆ। ਜੇ ਲੋਕਾਂ ਦਾ ਹੀ ਘਾਣ ਕਰਨਾ ਤਾਂ ਕਾਹਦਾ ਤੰਤਰ ਆ? ਫਿਰ ਉਹ ਡੰਡਾ ਤੰਤਰ ਆ, ਉਹ ਕੋਈ ਗੋਲੀ ਤੰਤਰ ਆ, ਉਹਨੂੰ ਅਸੀਂ ਲੋਕਤੰਤਰ ਕਹਿਣਾ ਬੰਦ ਕਰ।
ਠੀਕ ਹੈ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਉਪਜੀਤ ਸਿੰਘ ਬਰਾੜ। ਨਾਲ ਸਾਡੀ ਨਜ਼ਰ ਇਸ ਤੇ ਵੀ ਬਣੀ ਰਹੇਗੀ ਕਿ ਜਿਹੜੀ ਕੰਟਰੈਕਟ ਫਾਰਮਿੰਗ ਦੀ ਜਿਹੜੀ ਪਾਲਿਸੀ ਆ ਰਹੀ ਹੈ, ਉਹਦੀ ਸਪੋਰਟ ਪੰਜਾਬ ਸਰਕਾਰ ਵੀ ਕਰਦੀ ਹੈ ਤੇ ਪੰਜ ਮੰਗਾਂ ਤੇ MSP ਦੇਣ ਦੀ ਜਿਹੜੀ ਗੱਲ ਹੋਈ ਸੀ ਪਿਛਲੇ ਦਿਨੀ, ਜੋ ਮੀਟਿੰਗ ਹੋਈ ਸੀ ਕੇਂਦਰੀ ਮੰਤਰੀਆਂ ਨਾਲ ਕਿਸਾਨ ਆਗੂਆਂ ਦੀ, ਉਹਦੇ ਵਿੱਚ ਵੀ ਕੰਟਰੈਕਟ ਫਾਰਮਿੰਗ ਦਾ ਜਿਹੜਾ ਕਨਸੈਪਟ ਸੀ ਉਹ ਲਾਗੂ ਕਰਨ ਦੀ ਗੱਲ ਸੀ, ਜਦਕਿ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਕੰਟਰੈਕਟ ਫਾਰਮਿੰਗ ਦੇਸ਼ ਦੇ ਹਿੱਤ ਵਿੱਚ ਨਹੀਂ ਤੇ ਕਿਸਾਨਾਂ ਦੇ ਵਿਰੋਧੀ ਆ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੌਰਾਨ ਇਸ ਪਾਸੇ ਕੀ ਗੱਲਬਾਤ ਹੋਏਗੀ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਫਿਲਹਾਲ ਦਿਓ ਆਗਿਆ। ਠੀਕ ਹੈ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ।